ਤੇ ਮੇਰੀ ਇੱਕ ਬੇਨਤੀ ਹੈ ਆਪਣੇ ਮੇਰੇ ਪੰਜਾਬੀ ਵੀਰਾਂ ਨੂੰ ਸਾਰਿਆਂ ਨੂੰ, ਪੰਜਾਬ ਦਾ ਮੇਲਾ ਹੈਗਾ, ਕੋਈ ਹੋਰ ਬਾਹਰੋਂ ਡੰਗਰ ਨਹੀਂ ਪਾਉਣਾ, ਇਕੱਲੇ ਪੰਜਾਬ ਤੋਂ ਬਿਨਾਂ। ਸਾਰਿਆਂ ਨੂੰ ਮੇਰੀ ਬੇਨਤੀ ਹੈ ਵੀ ਜੋ ਮੇਲਾ ਹੈਗਾ ਆਪਣਾ ਬਹੁਤ ਧੂਮ-ਧਾਮ ਨਾਲ ਮਨਾਇਆ ਜਾਊਗਾ ਤੇ ਲੰਗਰ ਪਾਣੀ ਉਹ ਵੀ ਚੱਲੂਗਾ। ਪਰ ਪਹਿਲਾ ਮੇਲਾ ਮੇਰੇ ਬਾਈਆਂ ਨੂੰ ਦੱਸ ਦੇਣਾ ਮੈਂ, ਗੌਰ ਨਾਲ ਦੇਖ ਕੇ ਸੁਣ ਕੇ, ਪਹਿਲਾ ਮੇਲਾ ਹੈਗਾ ਗਾ 2 ਤਰੀਕ ਦਾ, 2 ਤੋਂ 3 ਦਾ, 3 ਤੋਂ 4 ਤੱਕ ਦਾ ਲਾਸਟ ਮੇਲਾ ਜੀ। ਉਦੋਂ ਪਹਿਲਾਂ ਡੰਗਰ ਪਸ਼ੂ ਜਿਹੜੇ ਦੁੱਧ ਵਾਲੇ ਪਸ਼ੂ ਨੇਗੇ, ਉਹ ਪਹਿਲਾਂ ਨਾ ਲਿਜਾ ਕੇ ਪਸ਼ੂ ਜੀ ਲਾ ਲੈਂਦਾ ਹੈਗਾ। 2 ਤਰੀਕ ਤੋਂ ਪਹਿਲਾਂ ਲਿਜਾਓ, 2-3 ਦਿਨ ਪਹਿਲਾਂ। ਸਾਧਨ ਸਾਰਾ ਮਿਲੂਗਾ, ਲੰਗਰ ਫ੍ਰੀ ਹੈਗਾ। ਤੇ ਮੇਰੇ ਵੀਰਾਂ ਨੂੰ ਕੋਰੜੇ, ਮੂਲਾ ਸਿੰਘ ਵਾਲੀ ਸੜਕ ਤੇ ਕੋਰੜੇ ਦੇ ਲਵੇ ਪਿੰਡ ਹੈਗਾ ਕੋਰੜਾ, ਕੋਰੜੇ ਖਾਸ ਤੇ ਮੂਲੇ ਵਾਲੇ ਦੇ ਵਿਚਾਲੇ ਜੇ ਇੱਧਰਲੇ ਪਾਸੇ ਨਾਲ ਲੱਗਵੀਂ ਮੇਲਾ ਹੈਗਾ ਭਾਈ। ਜਾਂਦਿਆਂ ਨੂੰ ਖੱਬੇ ਹੱਥ ਉੱਤੇ ਚੁਬਾਰਾ ਹੈਗਾ ਡਬਲ, ਤੇ ਉੱਥੇ ਮੇਲਾ ਹੈਗਾ। ਤੰਬੂ ਅੱਜ ਤੋਂ ਲੱਗ ਚੁੱਕੇ ਨੇਗੇ। ਸਾਰਿਆਂ ਨੂੰ ਮੇਰੇ ਵੀਰਾਂ ਨੂੰ ਜਿਹੜੇ ਪਸ਼ੂ ਵੀ ਰੱਖਦੇ ਨੇਗੇ, ਲਾਗ ਕੱਟੀ ਤੋਂ ਤੇ ਦੇਸੀ ਗਾਂ ਹੋਵੇ, ਪਿਓਰ ਦੇਸੀ ਚ ਗਾਂ ਵੀ ਚੱਲੂਗੀ ਤੇ ਹੋਰ ਡੰਗਰ ਪਸ਼ੂ ਵਾਲੇ ਵਧੀਆ। ਮੇਰੇ ਵੀਰਾਂ ਨੂੰ ਇਹੀ ਬੇਨਤੀ ਹੈ ਵੀ ਨਾਲ ਜਵਾਕਾਂ ਨੂੰ ਲਿਜਾ ਕੇ ਜ਼ਰੂਰ ਉੱਥੇ ਮੇਲੇ ਦੇ ਦਰਸ਼ਨ ਦਾ ਉਹ ਕਰਿਓ, ਆਨੰਦ ਮਾਰਿਓ। ਸਾਰਿਆਂ ਨੂੰ ਮੇਰੇ ਭਰਾਵਾਂ ਨੂੰ ਬੇਨਤੀ ਹੈ ਵੀ ਸਾਰੇ ਲਵੇ ਲਾਉਣੇ ਵਾਲਿਆਂ ਨੂੰ, ਸਾਡਾ ਤਾਂ ਹੁਣ ਭਾਈ ਪੂਰਾ ਜ਼ੋਰ ਲੱਗਿਆ ਪਿਆ ਹੈਗਾ। ਸਾਰਿਆਂ ਨੂੰ ਬੇਨਤੀ ਹੈ ਹੱਥ ਬੰਨ੍ਹ ਕੇ ਵੀ ਮੇਲਾ ਜ਼ਰੂਰ ਦੇਖਣ ਦੀ ਕਿਰਪਾਲਤਾ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।